ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜਿਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ ਕਿ ਅਸੀਂ ਵਹਿਣ ਸ਼ੁਰੂ ਕੀਤਾ ਹੈ। ਵਹਿਣ ਦਾ ਭਾਵ ਪਾਣੀ ਵਹਿੰਦਾ ਜਾਂਦਾ ਹੈ ਤੇ ਇਹਨਾਂ ਪਾਣੀਆਂ ਦੇ ਸਿਰ ਤੇ ਪੰਜਾਬ ਦੀ ਵਿਰਾਸਤ ਜਿਹੜੀ, ਉਹ ਪੰਜਾਬ ਦੀ ਸੱਭਿਅਤਾ ਜਿਹੜੀ ਜਿਉਂਦੀ ਆ। ਪਰ ਅੱਜ ਇਹ ਪਾਣੀ ਪਾਣੀ ਨਾ ਹੋ ਕੇ ਸਾਡੇ ਲਈ ਜ਼ਹਿਰ ਬਣ ਗਿਆ। 9 ਤਰੀਕ ਤੋਂ ਸ਼ੁਰੂ ਕੀਤਾ, ਆਪਾਂ ਨੰਗਲ ਖੜੇ ਆ, ਸਾਰੇ ਪੰਜਾਬ 'ਚ ਅਸੀਂ ਜਾਣਾ ਹੈ, ਕਿਉਂਕਿ ਇਹ ਮਸਲਾ ਇਕੱਲੇ ਦਰਿਆਵਾਂ ਦਾ ਨਹੀਂ ਹੈਗਾ। ਇਹ ਮਸਲਾ ਧਰਤੀ ਹੇਠਾਂ ਬੋਰ ਕਰਕੇ ਵੀ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ। ਅਖਾੜਾ ਪਿੰਡ ਜਗਰਾਉਂ ਦੇ ਕੋਲੇ ਪਰਸੋਂ ਚੌਥੇ ਦੀ ਗੱਲ ਆ, ਪੁਲਿਸ ਨੇ ਉੱਥੇ ਕਈ ਬੰਦਿਆਂ ਨੂੰ ਕੁੱਟ ਕੇ ਜ਼ਖਮੀ ਵੀ ਕੀਤਾ। ਜਿਹੜੀ ਉੱਥੇ ਇੱਕ ਇੰਡਸਟਰੀ ਲੱਗ ਰਹੀ ਹੈ, ਫੈਕਟਰੀ ਲੱਗ ਰਹੀ ਹੈ, ਉਹਦਾ ਵਿਰੋਧ ਕਰ ਰਹੇ ਆ ਲੋਕ। ਜਿਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ, ਤੁਹਾਡੇ ਨੇੜੇ ਇੱਥੇ ਫੈਕਟਰੀਆਂ ਲੱਗੀਆਂ ਨੇ ਜਾਂ ਹਿਮਾਚਲ, ਊਨਾ, ਬੱਦੀ ਜਿੰਨੀਆਂ ਵੀ ਫੈਕਟਰੀਆਂ ਲੱਗੀਆਂ ਨੇ, ਉਹ ਸਾਰੀਆਂ ਫੈਕਟਰੀਆਂ ਦਾ ਜਿੰਨਾ ਵੀ ਜ਼ਹਿਰ ਹੈ, ਜਿੰਨਾ ਵੀ ਕੈਮੀਕਲ ਆ, ਸਵਾਹ ਨਦੀ ਰਾਹੀਂ ਤੇ ਗਾਹਾਂ ਅੱਗੇ ਸਤਲੁਜ ਚ ਪੈ ਜਾਂਦਾ। ਅਸੀਂ ਵੱਡਾ ਇਕੱਠ ਰੱਖਿਆ, ਲੋਕਾਂ ਨੂੰ ਲਾਮਬੰਦ ਕੀਤਾ 3 ਤਰੀਕ ਨੂੰ ਲੁਧਿਆਣੇ। ਬਹੁਤ ਰੋਕਾਂ ਲਾਈਆਂ, ਸਾਰਾ ਲੁਧਿਆਣਾ ਛਾਉਣੀ ਬਣਾਤਾ, ਸੀਲ ਕਰਤਾ ਪੁਲਿਸ ਦੇ ਨਾਲ, ਪਰ ਲੋਕ ਫਿਰ ਵੀ ਪਹੁੰਚੇ ਉੱਥੇ। ਉੱਥੇ ਸਰਕਾਰ ਦਾ ਅਧਿਕਾਰੀ ADC ਆ ਕੇ ਵਾਅਦਾ ਕਰਦਾ ਵੀ ਅਸੀਂ ਆਹ ਤਿੰਨ ਜਿਹੜੇ ਪਲਾਂਟ ਹੈ, ਇਹਨਾਂ ਨੂੰ ਬੰਦ ਕਰ ਦਾਂਗੇ ਹਫ਼ਤੇ 'ਚ। ਉਹ ਬੰਦ ਕਰਨ ਦੀ ਬਜਾਏ ਇੱਕ ਡਰਾਮਾ ਰਚਿਆ ਗਿਆ, ਉੱਥੇ ਸੀਚੇਵਾਲ ਨੂੰ ਖੜਾ ਕਰਤਾ ਵੀ ਲੋਕਾਂ ਦੀਆਂ ਅੱਖਾਂ ਕਿਵੇਂ ਪੂੰਝਣੀਆਂ ਨੇ, ਲੋਕਾਂ ਦੀਆਂ ਅੱਖਾਂ 'ਚ ਘੱਟਾ ਕਿਵੇਂ ਪਾਉਣਾ ਹੈ। ਸੀਚੇਵਾਲ ਨੇ ਖੂਹ ਬਣਾ ਲਿਆ ਜੀ। ਕਹਿੰਦੇ ਜਿਹੜਾ ਸੀਵਰੇਜ ਦਾ ਕੋਈ ਆਉਂਦਾ ਜੀ ਪਾਣੀ, ਗੋਹਾ ਆਉਂਦਾ ਜੀ ਡੈਰੀਆਂ ਦਾ, ਕੋਈ ਹੋਰ ਮਲ ਮੂਤਰ ਆਉਂਦਾ, ਉਹਨੂੰ ਅਸੀਂ ਇੱਥੇ ਸਾਫ਼ ਕਰਾਂਗੇ। ਗੱਲ ਹੋ ਰਹੀ ਹੈ ਕੈਮੀਕਲ ਦੀ, ਜਿਹੜਾ ਕੈਮੀਕਲ ਸਾਡੇ ਲੋਕਾਂ ਨੂੰ, ਉਹ ਜੈਸਲਮੇਰ ਤੱਕ ਅਸੀਂ ਗਏ ਆ, ਰਾਜਸਥਾਨ, ਗੰਗਾ ਨਗਰ, ਬੀਕਾਨੇਰ, ਜੈਸਲਮੇਰ, ਸਾਰਾ ਦੱਖਣੀ ਮਾਲਵਾ, 80-80% ਪਿੰਡਾਂ ਦੇ ਵਿੱਚ ਕਾਲਾ ਪੀਲੀਆ, ਕੈਂਸਰ, ਜੰਮਦੇ ਜਵਾਕਾਂ ਨੂੰ ਕੈਂਸਰ, ਸ਼ੂਗਰ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ, ਅਪਾਹਜ ਹੋਏ ਪਏ ਆ ਜਵਾਕ, ਲੂਲੇ ਲੰਗੜੇ ਹੋ ਕੇ ਮੰਜਿਆਂ ਤੇ ਪਏ ਆ, ਵੀਲਚੇਅਰਾਂ ਤੇ ਫਿਰਦੇ ਆ। ਅਸੀਂ ਉਹਨਾਂ ਦੇ ਪਿੰਡਾਂ ਦੇ ਹਾਲਾਤ ਦੇਖੇ 6 ਮਹੀਨੇ ਪਿੰਡਾਂ ਜਾ ਕੇ, ਤਾਂ ਅਸੀਂ ਲੋਕਾਂ ਨੂੰ ਉਠਾਉਣ ਤੁਰੇ ਆ ਵੀ ਇਹ ਸਭ ਤੋਂ ਵੱਡੀ ਪਾਣੀ ਆ ਦਾ ਜੀਵਨ ਹੈ। ਗੁਰਬਾਣੀ ਕਹਿੰਦੀ ਆ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਪਾਣੀ ਨਾਲ ਸਾਰੀ ਇਸ ਕਾਇਨਾਤ ਦੇ ਉੱਤੇ, ਸ੍ਰਿਸ਼ਟੀ ਦੇ ਉੱਤੇ ਕੁੱਲ ਚੀਜ਼, ਬਨਸਪਤੀ, ਜੀਵ ਜੰਤੂ, ਇਨਸਾਨ ਪਾਣੀ ਕਰਕੇ ਆ। ਤੇ ਪਾਣੀ ਸਾਡਾ ਪੰਜਾਬ ਦਾ, ਜਿਸ ਤਰ੍ਹਾਂ ਆਪਾਂ ਸਤਲੁਜ ਤੇ ਖੜੇ ਆ ਤੇ ਇੱਥੇ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਤਿਆਰ ਕੀਤਾ ਤੇ ਮਾਈ ਮਾਤਾ ਜੀਤੋ ਨੇ ਜਦੋਂ ਪਤਾਸੇ ਪਾ ਕੇ ਤੇ ਸੂਰਮੇ ਮਰਜੀਵੜੇ ਪੈਦਾ ਕੀਤੇ ਇਸ ਪਾਣੀ ਦੇ ਉੱਤੋਂ, ਜਿਨ੍ਹਾਂ ਨੇ ਜ਼ੁਲਮ ਦਾ ਨਾਸ ਕੀਤਾ, ਤੇ ਉਹ ਪਾਣੀ ਨੂੰ ਅੱਜ ਕੋਲੇ ਖੜਿਆ ਨਹੀਂ ਜਾਂਦਾ।
ਪੂਰੇ ਪ੍ਰੋਗਰਾਮ ਦੇ ਲਈ ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਪ੍ਰੋਗਰਾਮ ਹੈ?
ਮੈਂ ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਸਾਨੂੰ ਇਸ ਪਾਸੇ ਤੋਰਿਆ, ਜਿਹੜੀ ਸੁਮੱਤ ਬਖਸ਼ੀ। ਉਹ ਤੋਂ ਬਾਅਦ ਮੈਂ ਧੰਨਵਾਦ ਕਰਾਂਗਾ ਬਾਈ ਅਮਿਤੋਜ ਮਾਨ ਜੀ ਉਹਨਾਂ ਦਾ, ਜਿਨ੍ਹਾਂ ਨੇ ਇਸ ਲਹਿਰ ਨੂੰ ਜਿਹੜਾ ਵਧਾ ਕੇ ਅੱਗੇ ਲੈ ਗਏ। ਤੇ ਤੀਜਾ ਧੰਨਵਾਦ ਤੁਹਾਡਾ ਕਰਾਂਗੇ, ਜਿਹੜੀ ਸਾਡੀ ਆਵਾਜ਼ ਜਿਹੜੀ ਹੈ ਦੁਨੀਆ ਤੱਕ ਤੁਸੀਂ ਪਹੁੰਚਾ ਰਹੇ ਹੋ। ਸਤਿ ਸ਼੍ਰੀ ਅਕਾਲ।
ਅੱਛਾ, ਸੁੱਖ ਆਇਆ ਹੈ। ਸੁੱਖ, ਤੂੰ ਵੀ ਆਪਦੇ ਵੱਲੋਂ ਕੁਝ ਵੀ ਕਹਿਣਾ ਤਾਂ, ਇਹਨੇ ਗ੍ਰਿਫਤਾਰੀ ਵੀ ਦਿੱਤੀ ਸੀ ਲੁਧਿਆਣੇ ਵੇਲੇ ਜਾਂ ਕੀ?
ਮਾਨ ਜੀ ਦੇ, ਲੱਖਾ ਜੀ ਦੇ ਬਹੁਤ ਧੰਨਵਾਦੀ ਹੈ। ਜਿਹੜੀ ਆਵਾਜ਼ ਅਸੀਂ ਛੋਟੇ ਪੱਧਰ ਤੇ ਚੁੱਕ ਰਹੇ ਸੀਗੇ, ਇਹਨਾਂ ਨੇ ਉਹਨੂੰ ਵੱਡਾ ਕੀਤਾ। ਔਰ ਸਾਡੀ ਅੱਜ ਦੀ ਤਰਾਸਦੀ ਦੇਖੋ ਵਹਿਣ ਦੀ ਇਹ ਹੈ ਬੜਾ ਮੈਂ ਇਹਨਾਂ ਦਾ ਧੰਨਵਾਦੀ ਹੈ ਕਿ ਸਾਡੇ 200 ਪਿੰਡ ਜਿਹੜੇ ਹੈ ਨਹਿਰੀ ਪਾਣੀ ਤੋਂ ਵੰਚਿਤ ਹੈ ਔਰ ਤੁਹਾਡੇ ਅਨੰਦਪੁਰ ਸਾਹਿਬ ਤੋਂ 70 ਸਾਲ ਪਹਿਲਾਂ ਨਹਿਰੀ ਪਾਣੀ ਬੰਨ੍ਹ ਕੇ ਰਾਜਸਥਾਨ ਫੀਡਰ, ਮੈਨੂੰ ਇਤਰਾਜ਼ ਨਹੀਂ ਉਹਨਾਂ ਸੂਬਿਆਂ ਨਾਲ, ਦੇਸ਼ ਦਾ ਹਿੱਸਾ ਹੈ। ਚੰਗਾ ਹੁੰਦਾ ਸਾਡੇ ਪਿੰਡਾਂ ਚੋਂ ਕੱਢ ਦਿੰਦੇ, ਚੰਗਾ ਹੁੰਦਾ ਜਿਹੜਾ ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦਾ ਸੀਵਰੇਜ ਦਾ ਪਾਣੀ ਸਤਲੁਜ 'ਚ ਪੈ ਰਿਹਾ, ਜਿੱਥੇ ਜਾ ਕੇ ਅਸੀਂ ਵੀਰਵਾਰ ਨੂੰ ਮੱਥਾ ਟੇਕਦੇ ਆ, ਜਿੱਥੇ ਅਸੀਂ ਖਵਾਜੇ ਦੀ ਆਰਾਧਨਾ ਕਰਦੇ ਆ, ਉਹ ਐਟ ਲੀਸਟ ਉਹਨੂੰ ਜੀਵਨ ਦਾ ਅਧਿਕਾਰ। ਹੁਣ ਤਾਂ ਇੱਕ ਐਮਪੀ ਨੇ ਵੀ ਰਾਜ ਸਭਾ ਮੈਂਬਰ ਦੇ ਵਿੱਚ ਚੱਕਤਾ ਮੁੱਦਾ ਕਿ ਇਹਨੂੰ ਜੀਵਨ ਰਕਸ਼ਕ ਦਾ ਦਰਜਾ ਦੇ ਦਿੱਤਾ ਜਾਵੇ। ਸੋ ਇਹ ਮਾਨਸਰੋਵਰ ਤੋਂ, ਤਿੱਬਤ ਤੋਂ ਚੱਲਿਆ ਸਤਲੁਜ, ਇਹਦਾ ਮੇਨ ਸਰੋਤਰ ਹੈ ਸ਼ਿਵ ਸ਼ੰਕਰ ਭੋਲੇ ਭਗਵਾਨ। ਮਾਨਸਰੋਵਰ ਝੀਲ ਤੋਂ ਚੱਲਿਆ, ਪੂਰਾ ਚਾਈਨਾ ਟੱਪਿਆ ਆ, ਹਿਮਾਲਿਆ ਟੱਪਿਆ ਆ, ਨੰਗਲ ਡੈਮ ਆ ਗਿਆ। ਪਰ ਅੱਜ ਮੈਂ ਦੁੱਖ ਨਾਲ ਕਹਿ ਰਿਹਾ ਔਰ ਗੁਰੂ ਮਹਾਰਾਜ ਤੋਂ ਨੀਵਾਂ ਹੋ ਕੇ ਕਹਿੰਦਾ, ਅਨੰਦਪੁਰ ਸਾਹਿਬ ਦੀ ਧਰਤੀ, ਨੰਗਲ ਦੀ ਧਰਤੀ ਤੋਂ ਪੂਰੇ ਪੰਜਾਬ ਵੱਲ ਜ਼ਿਆਦਾ ਵੱਧਦਾ ਹੈ। ਜਿੱਥੇ ਅਸੀਂ ਗੱਲ ਕਰਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉੱਥੇ ਹੀ ਸਭ ਤੋਂ ਵੱਧ ਅਸੀਂ ਪਲੀਤ ਕਰ ਰਹੇ ਆ। ਅਸੀਂ ਇਹਨੂੰ ਠੀਕ ਕਰਨਾ ਹੈ, ਕੋਈ ਐਜੀਟੇਸ਼ਨ ਨਹੀਂ ਹੈ। ਅੱਜ ਤਾਂ ਇਹਨੂੰ ਮੰਗ ਕਰ ਰਹੇ ਹਾਂ ਵੀ ਸੀਵਰੇਜਾਂ ਦੇ ਪਾਣੀ ਦਾ ਪਿੱਛੇ ਪ੍ਰਬੰਧ ਕਰਕੇ, ਰੋਕ ਕੇ ਇਹਨੂੰ ਕਿਸੇ ਹੋਰ ਜਗ੍ਹਾ ਯੂਜ਼ ਕਰ ਦਿਓ। ਜੇ ਨਹੀਂ ਹੋਊਗਾ ਫਿਰ ਅਗਲੇ ਵਿਕਲਪ ਖੁੱਲ੍ਹੇ ਹੈ।
ਰਾਣਾ ਜੀ, ਚਰਚਾ।
ਸਾਡਾ ਦੇਖੋ ਜੀ ਮੇਨ ਮੁੱਦਾ ਕੀ ਹੈ, ਹਰ ਇੱਕ ਬੰਦੇ ਨੂੰ, ਉਸ ਇਨਸਾਨ ਨੂੰ ਜਿਹੜਾ ਇਸ ਧਰਤੀ ਤੇ, ਰੰਗਲੀ ਧਰਤੀ, ਪੰਜਾਬ ਦੀ ਧਰਤੀ ਤੇ ਪੈਦਾ ਹੋਇਆ, ਉਹਨੂੰ ਪਾਣੀ ਉਹ ਮਿਲੇ ਜਿਹੜਾ ਅੱਜ ਤੋਂ ਕਾਫੀ ਸਾਲ ਪਹਿਲਾਂ ਸੀਗਾ, ਜਦੋਂ ਸਾਡੇ ਪੁਰਖੇ ਪੀਂਦੇ ਹੁੰਦੇ ਸੀ। ਸੋ ਅੱਜ ਸਾਡਾ ਪਾਣੀ ਗੰਧਲਾ ਹੋ ਚੁੱਕਿਆ, ਬੁੱਢੇ ਨਾਲੇ ਦਾ ਕੀ ਹਾਲ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋ ਲੋਕਾਂ ਨੂੰ ਸਾਫ਼ ਪਾਣੀ ਮਿਲੇ ਅਤੇ ਸਾਡਾ, ਕਿਉਂਕਿ ਗੁਰਬਾਣੀ 'ਚ ਪਾਣੀ ਨੂੰ ਪਿਤਾ ਦਾ ਦਰਜਾ ਹੈ, ਉਹਨੂੰ ਅਸੀਂ ਸਾਫ਼ ਕਰ ਸਕੀਏ, ਇਸ ਲਈ ਇਹ ਵਹਿਣ ਸ਼ੁਰੂ ਕੀਤਾ ਗਿਆ। ਜਿਵੇਂ ਸਾਡੇ ਤੋਂ ਵੱਡੇ ਬਾਈ ਅਮਿਤੋਜ, ਬਾਈ ਲੱਖਾ, ਜੋ ਵੀ ਜਿੱਦਾਂ ਡਿਊਟੀ ਲਾਉਣਗੇ, ਹਾਜ਼ਰ ਹਾਂ ਜੀ। ਧੰਨਵਾਦ।
ਠੀਕ ਹੈ ਜੀ, thank you, thank you very much.